ਦਰਸ਼ਕੋ, ਅਸੀਂ ਹਾਂ ਪਿੰਡ ਆਰਜੀ ਸਭਰਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਹੜ੍ਹ ਆਏ ਸੀ ਤੇ ਹੜ੍ਹ ਕਰਕੇ ਇਲਾਕਾ ਬਹੁਤ ਵੱਡੇ ਪੱਧਰ ਦੇ ਉੱਪਰ ਪ੍ਰਭਾਵਿਤ ਹੋਇਆ ਸੀ। ਤੇ ਮੈਂ ਦੋ ਤਿੰਨ ਬੇਨਤੀਆਂ ਕਰ ਦੇਣੀਆਂ ਚਾਹੁੰਦਾ ਵਾਂ ਕਿ ਇਹ ਸਾਡੇ ਕੋਲ ਵੀਰ ਹੁਣ ਇਹਨਾਂ ਦਿਨਾਂ ਵਿੱਚ ਜਿਵੇਂ ਦੱਸਿਆ ਸੀ ਵੀ ਸਾਨੂੰ ਡੀਜ਼ਲ ਦੀ ਲੋੜ ਹੈ, ਤੇ ਸਾਡੇ ਕੋਲ ਵੀਰ ਡੀਜ਼ਲ ਲੈ ਕੇ ਪਹੁੰਚੇ ਨੇ। ਜਿਵੇਂ ਕਿ ਗੱਲ ਕਰੀਏ ਹੜ੍ਹ ਪੀੜਤ ਲੋਕਾਂ ਲਈ ਡੀਜ਼ਲ ਦੀ ਸੇਵਾ ਵੱਲੋਂ ਇੰਡਸ ਇੰਟਰਨੈਸ਼ਨਲ ਹਸਪਤਾਲ ਡੇਰਾਬੱਸੀ, ਤੇ ਸਾਡੇ ਸਤਿਕਾਰਯੋਗ ਵੀਰ ਜੀ, ਭੈਣ ਜੀ ਇਹ ਸੇਵਾ ਲੈ ਕੇ ਸਾਡੇ ਕੋਲ ਹਾਜ਼ਰ ਹੋਏ ਨੇ। ਤੇ ਇਹਨਾਂ ਵੀਰਾਂ ਨੇ ਕਹਿ ਦਿੱਤਾ, ਕਹਿੰਦੇ ਵੀ 40,000 ਦਾ ਅਸੀਂ ਡੀਜ਼ਲ, ਹਾਂਜੀ, ਨਹੀਂ ਜੀ, ਚਲੋ ਜਿੰਨਾ ਵੀ ਹੋ ਗਿਆ। ਇਹ ਵੀਰ ਕਹਿੰਦੇ ਵੀ ਵੱਧ ਤੋਂ ਵੱਧ ਅਸੀਂ ਕਰਕੇ ਜਾਂਦੇ ਹਾਂ 500 ਲੀਟਰ ਦੇ ਲਾਗੇ। ਪਰਮਾਤਮਾ ਕਿਰਪਾ ਕਰੇ, ਇਹਨਾਂ ਦੀ ਸੇਵਾ ਜਿਹੜੀ ਏ ਉਹ ਅੱਜ ਗੁਰੂ ਘਰ ਦੇ ਵਿੱਚ ਅਰਦਾਸ ਕਰਕੇ ਤੇ ਪਿੰਡ ਵਾਲਿਆਂ ਦੀ ਸੇਵਾ ਦੇ ਵਿੱਚ ਹਾਜ਼ਰ ਕਰ ਦੇਣੀ ਹੈ। ਅਸੀਂ ਜਿਹੜੇ ਵਿੱਚ ਕਾਰ ਹਾਂ, ਇਹ ਆ ਡਾਕੀਏ। ਇੱਧਰੋਂ ਚਿੱਠੀ ਆਈ ਹੈ ਤੇ ਡਾਕੀਏ ਦੀ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਵੀ ਚਿੱਠੀ ਸਹੀ ਟਿਕਾਣੇ ਤੇ ਜਾਣੀ ਚਾਹੀਦੀ ਹੈ। ਕਿਉਂ ਜੀ ਪਿੰਡ ਵਾਲਿਓ, ਇੰਜ ਹੀ ਹੈ? ਚਿੱਠੀ ਸਹੀ ਟਿਕਾਣੇ ਤੇ ਜਾਣੀ ਚਾਹੀਦੀ ਹੈ। ਫਿਰ ਡਾਕੀਆ ਪਿੰਡ ਦੇ ਵਿੱਚੋਂ ਪੁੱਛਦਾ ਹੁੰਦਾ ਹੈ, ਉਹ ਕਹਿੰਦਾ ਜੀ ਫਲਾਣੇ ਦਾ ਘਰ ਕਿਹੜਾ ਹੈ? ਉਹ ਕਹਿੰਦੇ ਫਲਾਣਾ। ਕਹਿੰਦਾ ਫਲਾਣਾ ਸਿਓਂ ਪੁੱਤਰ ਫਲਾਣਾ ਸਿਓਂ ਕਿਹੜਾ? ਉਹ ਕਹਿੰਦੇ ਜੀ ਫਲਾਣਾ। ਇਸੇ ਤਰ੍ਹਾਂ ਅਸੀਂ ਹੁਣ ਉਹ ਤਸਦੀਕ ਕਰਨ ਵਾਸਤੇ ਪਿੰਡ ਦੇ ਵਿੱਚੋਂ ਪੰਜ ਮੋਹਤਬਰ ਬੰਦੇ ਕੱਢੇ ਆ। ਠੀਕ ਹੈ ਜੀ, ਇਸੇ ਪ੍ਰਕਾਰ ਹੈ। ਹਾਂਜੀ, ਪਿੰਡ ਦੇ ਵਿੱਚੋਂ ਪੰਜ ਮੋਹਤਬਰ ਬੰਦੇ ਕੱਢੇ ਆ ਜਿਹੜੇ ਤਸਦੀਕ ਕਰਨਗੇ ਵੀ ਭਾਈ ਇਹਨਾਂ ਦੀ ਜ਼ਮੀਨ ਵਾਕਈ 5 ਕਿੱਲੇ ਹੈ ਜਾਂ 3 ਕਿੱਲੇ ਹੈ ਜਾਂ 2 ਕਿੱਲੇ ਹੈ। ਤੇ ਪ੍ਰਮਾਤਮਾ ਕਿਰਪਾ ਕਰੇ, ਇਸ ਤਰੀਕੇ ਨਾਲ ਸਾਰਾ ਕਾਰਜ ਹੋ ਰਿਹਾ। ਬਹੁਤ ਬਹੁਤ ਧੰਨਵਾਦੀ ਆ ਸਾਰੀ ਦੀ ਸਾਰੀ ਸਾਡੀ ਟੀਮ ਦਾ। ਤੇ ਇਹ ਜਿਹੜੀ ਹੋਈ ਹੈ ਸੇਵਾ, ਹਾਂਜੀ, ਇੱਕ ਇੱਕ ਕਰਕੇ ਪਾ ਰਿਹਾ। ਇਹ ਜਿਹੜੀ 500 ਲੀਟਰ ਦੀ ਸੇਵਾ ਹੜ੍ਹ ਪੀੜਤ ਲੋਕਾਂ ਲਈ ਡੀਜ਼ਲ ਦੀ ਸੇਵਾ ਵੱਲੋਂ ਇੰਡਸ ਇੰਟਰਨੈਸ਼ਨਲ ਹਸਪਤਾਲ ਡੇਰਾਬੱਸੀ। ਬਹੁਤ ਬਹੁਤ ਇਹਨਾਂ ਵੀਰਾਂ ਦਾ ਧੰਨਵਾਦ। ਇਹਨਾਂ ਦਿਨਾਂ ਵਿੱਚ ਸਾਨੂੰ ਡੀਜ਼ਲ ਦੀ ਸੇਵਾ ਦੀ ਲੋੜ ਸੀ, ਕਿਉਂਕਿ ਪਿਛਲੇ ਦਿਨਾਂ ਵਿੱਚ ਰਾਸ਼ਨ ਚਾਹੀਦਾ ਸੀ, ਰਾਸ਼ਨ ਬਹੁਤ ਵੱਡੇ ਪੱਧਰ ਦੇ ਉੱਪਰ ਆਇਆ ਤੇ ਡੀਜ਼ਲ ਦੀ ਸੇਵਾ ਦੀ ਲੋੜ ਸੀ। ਮੈਂ ਦੱਸ ਦੇਣਾ ਚਾਹੁੰਦਾ, ਇਹ ਨੇ ਸਰਦਾਰ ਪ੍ਰੀਤਮ ਸਿੰਘ ਜੀ ਤੇ ਇਹ ਨੇ ਮੋਹਨ ਲਾਲ ਜੀ। ਮੋਹਨ ਲਾਲ ਜੀ, ਇਹ ਨੇ ਮੋਹਨ ਲਾਲ ਜੀ, ਮਾਛੀਵਾੜਾ ਏਰੀਆ ਦੇ ਵਿੱਚੋਂ ਆਏ ਨੇ, ਜਿਹੜਾ ਬੜਾ ਇਤਿਹਾਸਿਕ ਨਗਰ ਹੈ। ਤੇ 1000 ਲੀਟਰ ਦੀ ਸੇਵਾ ਸਾਡੇ ਸਤਿਕਾਰਯੋਗ ਵੀਰ ਮੋਹਨ ਲਾਲ ਜੀ ਵੱਲੋਂ ਤੇ 500 ਲੀਟਰ ਦੀ ਸੇਵਾ ਸਰਦਾਰ ਪ੍ਰੀਤਮ ਸਿੰਘ ਜੀ ਹੋਰਾਂ ਵੱਲੋਂ, 1500 ਲੀਟਰ ਦੀ ਸੇਵਾ ਸਾਡੇ ਕੋਲ ਇੱਥੇ ਪਹੁੰਚੀ ਹੈ। ਅਸੀਂ ਦੋਵਾਂ ਵੀਰਾਂ ਦੇ, ਇਹਨਾਂ ਦੇ ਸਹਿਯੋਗੀਆਂ ਦੇ ਜਿਹੜੇ ਨਾਲ ਆਏ ਨੇ, ਦੇਖੋ ਜਿਹੜਾ ਵੀ ਨਾਲ ਵੀ ਆ ਗਿਆ ਉਹਦਾ ਵੀ ਬੜਾ ਵੱਡਾ ਸਹਿਯੋਗ ਹੈ। ਤੇ ਪਿੰਡ ਵਾਲਿਓ, ਜਦੋਂ 1000 ਲੀਟਰ ਹੁੰਦਾ, ਜੈਕਾਰਾ ਹੀ ਗਜਾ ਦਿਆ ਕਰੋ। ਸਾਡੇ ਪਿੰਡਾਂ ਵਾਲੇ ਗੁਰਮੁਖੋ ਥੋੜ੍ਹੇ ਜਿਹੇ ਛੇੜਨੇ ਪੈਂਦੇ ਆ, ਇੱਕ ਵਾਰੀ ਛੇੜ ਦਈਏ ਮੁੜ ਕੇ ਰੁਕਦੇ ਨਹੀਂ। ਇਹ ਦਰਿਆਵਾਂ ਨਾਲ ਮੱਥਾ ਲਾਉਣ ਵਾਲੇ ਆ। ਬਹੁਤ ਬਹੁਤ ਪਿੰਡ ਵਾਲਿਓ ਆਪਣਾ ਵੀ ਧੰਨਵਾਦ। ਦੇਖੋ ਆਪਣੇ ਕੋਲ ਕਿੱਥੋਂ ਕਿੱਥੋਂ ਸੰਗਤ ਚੱਲ ਕੇ ਆ ਰਹੀ ਹੈ। ਤੇ ਹੁਣ ਪਰ ਏਕੜ 15 ਲੀਟਰ ਭਾਈ ਸੁਖਜੀਤ ਸਿੰਘ ਖੋਸਾ ਜੀ ਨੇ ਅਨਾਉਂਸ ਕਰ ਦਿੱਤਾ ਹੈ ਤੇ ਪਰ ਏਕੜ 15 ਲੀਟਰ ਜਿਹੜਾ ਡੀਜ਼ਲ ਹੈ ਆਪਾਂ ਨੂੰ ਮਿਲ ਜਾਣਾ ਹੈ। ਕੋਈ ਇਸ ਤੋਂ ਬਾਅਦ ਨਗਰ ਦੇ ਵਿੱਚ ਆਵੇ, ਕੱਟਾ ਦੇਵੇ, ਵੱਛਾ ਦੇਵੇ, ਮੱਝ ਦੇਵੇ, ਮੁਰਗੀ ਦੇਵੇ, ਕੋਠਾ ਬਣਾ ਕੇ ਦੇਵੇ, ਕੋਠੀ ਬਣਾ ਕੇ ਦੇ ਦੇਵੇ, ਜੋ ਮਰਜ਼ੀ ਲੈ ਲਓ, ਪਰ ਬੇਨਤੀ ਹੁਣ ਤੇਲ ਨਾ ਲਿਆ ਜੇ। ਕਿਉਂ ਜੀ?
ਆ ਮਾੜਾ ਜਿਹਾ ਕੈਮਰਾ ਪਿੰਡ ਵਾਲਿਆਂ ਵਾਲੇ ਪਾਸੇ ਘੁਮਾ ਦਿਆ ਕਰ ਭਰਾਵਾ, ਮੁੜ ਕੇ ਤੇ ਨਾ ਕਹਿਣਾ ਤੂੰ ਕੱਲਾ ਬੋਲਿਆ ਸੀ। ਠੀਕ ਹੈ ਜੀ, ਸਾਰਿਆਂ ਨੂੰ ਸਹਿਮਤੀ ਹੈ ਨਾ? ਹਾਂਜੀ, ਤੇ ਗੁਰੂ ਕਿਰਪਾ ਕਰੇ ਇਹ ਕਾਰਜ ਜਿਹੜਾ ਆ, ਬਾਕੀ ਕੋਈ ਵੀ ਜੇ ਕੋਈ ਮਕਾਨ ਬਣਾ ਕੇ ਦਿੰਦਾ ਤੇ ਆਪਾਂ ਨੂੰ ਕੋਈ ਇਤਰਾਜ਼ ਨਹੀਂ। ਹਾਂਜੀ, ਪਰ ਡੀਜ਼ਲ ਦੀ ਸੇਵਾ, ਕਿਉਂਕਿ ਸੰਗਤ ਦਾ ਪੈਸਾ ਹੈ, ਇਹ ਵੇਸਟ ਨਹੀਂ ਜਾਣਾ ਚਾਹੀਦਾ। ਬਹੁਤ ਬਹੁਤ ਇਹਨਾਂ ਵੀਰਾਂ ਦਾ ਧੰਨਵਾਦ, ਸਰਦਾਰ ਪ੍ਰੀਤਮ ਸਿੰਘ ਜੀ ਦਾ ਤੇ ਸਾਡੇ ਵੀਰ ਮੋਹਨ ਲਾਲ ਜੀ ਦਾ। 1000 ਲੀਟਰ ਦੀ ਸੇਵਾ ਮੋਹਨ ਲਾਲ ਜੀ ਵੀਰ ਜੀ ਵੱਲੋਂ ਤੇ 500 ਲੀਟਰ ਦੀ ਪ੍ਰੀਤਮ ਸਿੰਘ ਜੀ ਹੋਰਾਂ ਵੱਲੋਂ। ਬਹੁਤ ਬਹੁਤ ਪਿੰਡ ਵਾਲਿਆਂ ਵਾਲੇ ਪਾਸਿਓਂ ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਤੇ ਬਾਈ ਜੀ, ਤੁਹਾਡੀਆਂ ਸੇਵਾਵਾਂ ਦੇ ਨਾਲ ਹੁਣ ਟਰੈਕਟਰ ਚੱਲਣੇ ਆ ਤੇ ਜ਼ਮੀਨਾਂ ਵਗਣੀਆਂ ਨੇ ਤੇ ਪ੍ਰਮਾਤਮਾ ਕਿਰਪਾ ਕਰੇ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਮਹਾਰਾਜ ਭਲੀ ਕਰੇ।
ਹਾਂਜੀ, ਪੈਰਾਂ ਸਿਰ ਕਰਨ ਦੇ ਵਿੱਚ ਤੁਸੀਂ ਆਪਣਾ ਯੋਗਦਾਨ ਪਾ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਦੇ ਪਤਵੰਤੇ ਸੱਜਣ ਸਾਡੇ ਨਾਲ ਨੇ ਤੇ ਮੈਂ ਇੱਕ ਛੋਟੀ ਜਿਹੀ ਬੇਨਤੀ ਕਰਨੀ ਚਾਹੁੰਦਾ, ਜਿਵੇਂ ਨਾ ਤਬਾਹੀਆਂ ਹੁੰਦੀਆਂ ਨੇ, ਨੁਕਸਾਨ ਬੜੇ ਵੱਡੇ ਹੋ ਜਾਂਦੇ, ਪ੍ਰਮਾਤਮਾ ਕਿਰਪਾ ਕਰਦਾ, ਫਰਿਸ਼ਤੇ ਵੀ ਉਤਰ ਆਉਂਦੇ ਨੇ। ਆਹ ਪਿੰਡ ਹੈ ਧੂਰੀ ਦੇ ਲਾਗੇ, ਤੁਸੀਂ ਤੇ ਮੇਰੇ ਖਿਆਲ ਲਵੇ ਕਹਿੰਦੇ ਹੁੰਦੇ ਹੋ, ਸਾਡੇ ਲਾਗੇ ਕਹਿੰਦੇ, ਸਾਡੇ ਲਵੇ ਨਹੀਂ ਕਹਿੰਦੇ। ਹਾਂਜੀ ਹਾਂਜੀ, ਤੇ ਧੂਰੀ ਦੇ ਨੇੜੇ ਕਹਿ ਲਓ, ਲਾਗੇ ਕਹਿ ਲਓ, ਲਵੇ ਕਹਿ ਲਓ, ਪਿੰਡ ਪੈ ਜਾਂਦਾ ਭੋਜੋ ਵਾਲੀ। ਤੇ ਭੋਜੋ ਵਾਲੀ ਪਿੰਡ ਤੋਂ ਸਤਿਕਾਰਯੋਗ ਵੀਰਾਂ ਨੇ ਮੇਰੇ ਨਾਲ ਸੰਪਰਕ ਕੀਤਾ ਸੀ, ਕਹਿਣ ਲੱਗੇ ਵੀ ਅਸੀਂ ਸੇਵਾ ਕਰਨੀ ਚਾਹੁੰਦੇ ਹਾਂ, ਵੀ ਤੁਸੀਂ ਕਿੱਥੇ ਸੇਵਾਵਾਂ ਪ੍ਰਦਾਨ ਕਰ ਰਹੇ ਹੋ? ਤੇ ਮੈਂ ਦੱਸਿਆ ਸੀ, ਮੈਂ ਕਿਹਾ ਆਰਜੀ ਸਭਰਾ ਪਿੰਡ ਦੇ ਵਿੱਚ ਆਪਣੀਆਂ ਸੇਵਾਵਾਂ ਪ੍ਰਦਾਨ ਕਰਦੇ ਆ। ਤੇ ਇੱਥੇ ਮੈਂ ਦੱਸ ਦੇਣਾ ਚਾਹੁੰਦਾ ਕਿ ਵੀਰਾਂ ਨੇ 3 ਲੱਖ ਰੁਪਈਆ ਡੀਜ਼ਲ ਵਾਸਤੇ ਸਾਡੀ ਸੰਸਥਾ ਦੇ ਸਪੁਰਦ ਕੀਤਾ ਹੈ ਤੇ ਉਸ ਪੈਸੇ ਦੇ ਵਿੱਚੋਂ ਨਿਰੋਲ ਡੀਜ਼ਲ ਹੀ ਲਿਆਂਦਾ ਜਾਵੇਗਾ ਤੇ ਪ੍ਰਮਾਤਮਾ ਕਿਰਪਾ ਕਰੇ ਆਪਣੀਆਂ ਜਿਹੜੀਆਂ ਜ਼ਮੀਨਾਂ ਨੇ ਇਹ ਵਾਹੀਆਂ ਜਾਣਗੀਆਂ। ਤੇ ਬੇਨਤੀ ਹੈ ਪਿੰਡ ਵਾਲਿਓ, ਜੈਕਾਰਾ ਗਜਾ ਦਿਓ। ਗੁਰੂ ਨਾਨਕ ਦਾ ਘਰ ਆ, ਇੱਥੇ ਕਿਸੇ ਤਰ੍ਹਾਂ ਦਾ ਕੋਈ ਘਾਟਾ ਨਹੀਂ ਪੈਣਾ, ਸਾਰੇ ਕਾਰਜ ਬੜੀ ਚੜ੍ਹਦੀ ਕਲਾ ਦੇ ਵਿੱਚ ਹੋਈ ਜਾਣੇ ਨੇ। ਹੁਣ ਇਹਨਾਂ ਵੀਰਾਂ ਨੂੰ ਕੋਈ ਚਿੱਠੀ ਪਾ ਕੇ ਨਹੀਂ ਸੱਦਿਆ, ਇਹਨਾਂ ਨੇ ਆਪ ਮੇਰੇ ਨਾਲ ਸੰਪਰਕ ਕੀਤਾ ਵੀ ਕਿੱਥੇ ਹੋ ਤੁਸੀਂ, ਅਸੀਂ ਆ ਰਹੇ ਹਾਂ। ਤੇ ਮੈਂ ਪਹਿਲਾਂ ਆ ਗਿਆ ਸੀ, ਲੱਭਦੇ ਲੱਭਾਉਂਦੇ ਵੀਰ ਆਏ ਆ, ਧੰਨਵਾਦੀ ਹਾਂ। ਤੇ ਭੋਜੋਵਾਲੀ ਪਿੰਡ ਦੀ ਸਾਰੀ ਸੰਗਤ ਨੂੰ ਬੇਨਤੀਆਂ ਕਰਦੇ ਹਾਂ, ਸੰਗਤ ਜੀ ਤੁਹਾਡੀ ਸੇਵਾ ਇੱਥੇ ਸਾਡੇ ਕੋਲ ਪਹੁੰਚ ਗਈ ਹੈ, ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਹੋ ਗਈ ਹੈ। ਅਰਦਾਸ ਹੋਣ ਤੋਂ ਬਾਅਦ ਪੰਜ ਮੈਂਬਰੀ ਬਣ ਗਈ ਹੈ ਜਿਨ੍ਹਾਂ ਨੇ ਤਸਦੀਕ ਕਰਨਾ ਹੈ ਤੇ ਜਿਹੜੀ ਜ਼ਮੀਨ ਹੈ ਉਹਦੇ ਵਿੱਚ 1 ਏਕੜ ਨੂੰ 15 ਲੀਟਰ ਤੇਲ ਜਿਹੜਾ ਹੈ ਉਹ ਦਿੱਤਾ ਜਾਵੇਗਾ ਤਾਂ ਕਿ ਜ਼ਮੀਨਾਂ ਵਗ ਸਕਣ ਤੇ ਇਹ ਜਿਹੜੇ ਉਜੜੇ ਹੋਏ ਲੋਕ ਨੇ, ਮੈਂ ਫਿਰ ਜ਼ਮੀਨ ਕਰਕੇ ਇਹ ਆਪਣਾ ਦੁਬਾਰਾ ਮੁੜ ਵਸੇਬਾ ਕਰ ਸਕਣ। ਇਹਨਾਂ ਨੂੰ ਇੱਕ ਹੌਸਲਾ ਜਿਹੜਾ ਆ ਉਹ ਸੰਗਤ ਦੇ ਸਹਿਯੋਗ ਨਾਲ ਹੋਇਆ। ਇਹਨਾਂ ਵੀਰਾਂ ਨੇ ਇੱਕ 11,000 ਰੁਪਈਆ, ਸਾਡਾ ਸਤਿਕਾਰਯੋਗ ਵੀਰ ਆ, ਆ ਜਾ ਵੀਰਾਂ ਨੇੜੇ ਆ ਜਾ। ਇਹਦੀ ਵੀ ਕਹਾਣੀ ਤੇ ਬੜੀ ਕਮਾਲ ਹੈ, ਪਰ ਮੈਂ ਜ਼ਿਆਦਾ ਪੇਸ਼ ਨਾ ਕਰਾਂ। ਜਦੋਂ 88 ਦਾ ਪਾਣੀ ਆਇਆ ਸੀ ਤੇ ਲੋਕਾਂ ਦੇ ਗੁਰਮੁਖੋ ਆਪਾਂ ਇਹ ਤੇ ਸੁਣਿਆ ਵੀ ਕਿਸੇ ਦਾ ਮੱਝ ਰੁੜ੍ਹ ਗਈ, ਗਾਂ ਰੁੜ੍ਹ ਗਈ, ਘਰ ਰੁੜ੍ਹ ਗਿਆ, ਆਹ ਰੁੜ੍ਹ ਗਿਆ। ਤੇ ਇਹਦਾ ਵੀਰ ਦਾ ਮਾਲ ਡੰਗਰ ਰੁੜ੍ਹਿਆ, ਘਰ ਰੁੜ੍ਹਿਆ, ਸਾਰਾ ਕੁਝ ਰੁੜ੍ਹਿਆ, ਪਰ ਇਸ ਵੀਰ ਦਾ ਉਦੋਂ ਮਾਪੇ ਵੀ ਰੁੜ੍ਹ ਗਏ ਸੀ, ਭੈਣ ਭਰਾ ਵੀ ਰੁੜ੍ਹ ਗਏ ਸੀ, ਇਹ ਇਕੱਲਾ ਬਚਿਆ ਸੀ। ਉਹ ਵੀ ਇਸ ਕਰਕੇ ਵੀ ਜਿਹੜੀ ਕਲਾਲੀ ਨਹੀਂ ਹੁੰਦੀ, ਕਲਾਲੀ ਖਰੀ ਜੀ, ਉਹਦੇ ਉੱਪਰ ਰਹਿ ਗਿਆ ਸੀ 11 ਸਾਲਾਂ ਦਾ। ਤੇ ਉਸ ਤੋਂ ਬਾਅਦ ਆਪਾਂ ਨੂੰ ਵੀ ਪਤਾ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਸ਼ਰੀਕ ਕਿਵੇਂ ਸਾਂਭਦੇ ਹੁੰਦੇ ਨੇ ਕਿ ਜੇ ਕਿਸੇ ਨੇ ਰੋਟੀ ਦੇ ਦਿੱਤੀ ਤੇ ਮਾਲ ਡੰਗਰ ਚਰਵਾ ਲਿਆ। ਇਹ ਵੀਰ ਅੱਜ ਉਸ ਸਮੇਂ ਟਰੈਕਟਰ ਸੀ ਕੋਲ, ਤੇ ਅੱਜ ਇਹ ਪੈਟਰੋਲ ਪੰਪ ਤੇ ਵੀਰ ਕੰਮ ਕਰਦਾ, ਪਰ ਇਹਨੂੰ ਵੀਰ ਨੂੰ ਇੱਕ ਹੌਸਲਾ ਦੇਣਾ ਵਾਂ, ਜਿਵੇਂ ਆਹ ਫਰਿਸ਼ਤੇ ਵੀਰਿਆ ਉਤਰੇ ਨੇ ਤੇ ਇਹਨਾਂ ਨੇ ਤੇਰੀ ਸੇਵਾ ਕੀਤੀ ਹੈ 11,000 ਦੀ, ਪ੍ਰਮਾਤਮਾ ਕਿਰਪਾ ਕਰੇ ਆਪਣੇ ਪਿੰਡ ਦੇ ਵਿੱਚ ਹੋਰ ਵੀ ਜਿਹੜੇ ਆਉਣੇ ਨੇ। ਵੈਸੇ ਤੇ ਡੀਜ਼ਲ ਵਾਲੇ ਪਾਸੇ ਧਿਆਨ ਹੈ, ਪਰ ਜੇ ਕੋਈ ਬਹੁਤ ਜ਼ਿਆਦਾ ਲੋੜਵੰਦ ਹੋਇਆ ਤੇ ਬੇਨਤੀ ਕਰਦਾ ਵੀ ਇੱਥੇ ਬਾਅਦ ਚ ਕੱਲ੍ਹ ਨੂੰ ਧੱਕਾ ਨਾ ਕਰਿਆ ਜੇ ਵੀ ਉਹਦੇ ਨਾਲ ਹੋ ਗਿਆ, ਉਹਦੇ ਨਾਲ ਕਿਉਂ ਨਹੀਂ। ਯਤਨ ਕਰਾਂਗੇ ਵੀ ਕਿਸੇ ਨੂੰ ਸੁਖਾਲਾ ਕਰ ਸਕੀਏ, ਕਿਉਂਕਿ ਦੇਖੋ ਅਸੀਂ ਤੇ ਡਾਕੀਏ ਹਾਂ, ਸਹੀ ਪਤੇ ਦੇ ਉੱਪਰ ਚਿੱਠੀ ਭੇਜਣੀ ਹੈ ਇੱਕ ਕਿਸਮ ਦਾ। ਤੇ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੇ 3 ਲੱਖ ਦੀ ਜਿਹੜੀ ਸੇਵਾ ਕਰਨੀ ਹੈ। ਮੈਂ ਚਾਹਾਂਗਾ ਹਰਪਾਲ ਸਿੰਘ ਮਖੂ ਜੀ ਅੱਗੇ ਆ ਜਾਓ ਤੇ ਜਥੇਦਾਰ ਤਰਨਜੀਤ ਸਿੰਘ ਨਿਮਾਣਾ ਜੀ ਤੇ ਭਾਈ ਸੁਖਜੀਤ ਸਿੰਘ ਖੋਸਾ ਜੀ ਅੰਦਰ ਨੇ। ਹਾਂਜੀ, ਭਾਈ ਕਨ੍ਹਈਆ ਜੀ, ਮਿਸ਼ਨ ਸੇਵਾ ਸੁਸਾਇਟੀ ਸੰਸਥਾ ਜਿਹੜੀ ਇੱਥੇ ਪਹਿਲੇ ਦਿਨ ਤੋਂ ਸੇਵਾਵਾਂ ਆਪਣੀਆਂ ਪ੍ਰਦਾਨ ਕਰਦੀ ਏ, ਵਿਸ਼ਵਾਸ ਪਾਤਰ ਨੇ, ਦਿਨ ਰਾਤ ਦਾ ਟਾਈਮ ਕੱਢਿਆ ਹੋਇਆ ਹੈ। ਪਿੰਡ ਵਾਲਿਓ, ਬੜਾ ਟਾਈਮ ਕੱਢਿਆ ਇਹਨਾਂ ਨੇ। ਤੇ ਇੱਕ ਆ ਬਾਪੂ, ਬਾਪੂ ਤੂੰ ਅੱਗੇ ਆ ਜਾ। ਇਹਨਾਂ ਵੀਰਾਂ ਨੇ ਕੀਤੀ ਹੈ ਸੇਵਾ ਤੇ ਇਹ ਤੇਲ ਵਾਸਤੇ ਸੇਵਾ ਹੈ ਤੇ ਜੈਕਾਰਾ ਗਜਾਓ।
ਬੋਲੇ ਸੋ ਨਿਹਾਲ।
ਹਾਂਜੀ, ਬਹੁਤ ਬਹੁਤ ਵੀਰਾ ਜੀ ਤੁਹਾਡਾ ਧੰਨਵਾਦ, ਤੁਹਾਡੀ ਸੰਗਤ ਦਾ ਧੰਨਵਾਦ। ਇੰਨੇ ਨਾਲ ਇਸ ਇਲਾਕੇ ਨੂੰ ਬੜੀ ਰਾਹਤ ਆ ਜਾਣੀ ਹੈ, ਕਿਉਂਕਿ 3000 ਪਲੱਸ ਲੀਟਰ ਜਿਹੜਾ ਡੀਜ਼ਲ ਆ ਜਾਣਾ ਨਾ, ਇਹਦੇ ਨਾਲ ਕਈ ਪਰਿਵਾਰਾਂ ਦਾ ਸੌਖਾ ਸਰ ਜਾਣਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਇੰਨਾ ਕੁਝ ਕਹਿੰਦਾ ਹੋਇਆ ਮੈਂ ਜਥੇਦਾਰ ਤਰਨਜੀਤ ਸਿੰਘ ਨਿਮਾਣਾ ਤੇ ਹਰਪਾਲ ਸਿੰਘ ਮਖੂ ਨੂੰ ਕਹਾਂਗਾ, ਸੇਵਾ ਲੈ ਕੇ ਤੇ ਅਕਾਊਂਟ ਦੇ ਵਿੱਚ ਜਮ੍ਹਾਂ ਕਰਵਾਓ। ਤੇ ਅਕਾਊਂਟ ਵਿੱਚ ਜਮ੍ਹਾਂ ਕਰਵਾਉਣ ਤੋਂ ਗੁਰਮੁਖੋ ਗਿਣੀ ਆ ਨਾ ਕਿਤੇ, ਬਸ ਠੀਕ ਆ। ਕਈ ਵਾਰੀ ਹੁੰਦਾ ਨਾ ਵੀ ਹਾਂ, ਮੁੜ ਕੇ ਜਿਹੜੀ ਜਿਹੜੀ ਅਨਾਉਂਸ ਹੋ ਗਈ, ਉਹ ਮੁੜ ਕੇ ਜਿਵੇਂ ਕਹਿੰਦੇ ਨਾ ਪੂਰੀ ਕਰਕੇ ਦੇਣੀ ਪੈਂਦੀ ਹੈ। ਇਹ ਸੰਗਤ ਦਾ ਮਾਇਆ ਹੈ, ਬੜਾ ਧਿਆਨ ਰੱਖਣਾ ਪੈਂਦਾ ਹੈ। ਨਹੀਂ ਨਹੀਂ, ਬਹੁਤ ਬਹੁਤ ਤੁਹਾਡਾ ਧੰਨਵਾਦ।
ਅਸੀਂ ਊਂ ਲਏ ਤੇ 10 10 ਤੇਲ ਪਵਾਉਣ ਵਾਸਤੇ।
ਹਾਂਜੀ। ਬਸ ਬਸ ਬਸ, ਪ੍ਰਮਾਤਮਾ ਕਿਰਪਾ ਕਰੇ। ਆ ਜੀ, ਕਰੋ ਪ੍ਰਵਾਨ।
10-10 ਬਣਾਇਆ ਹੋਇਆ।
ਤੇ ਹਰਪਾਲ ਸਿੰਘ ਜੀ ਨੇੜੇ ਆ ਜਾਓ। ਹਾਂਜੀ, ਨਹੀਂ ਨਹੀਂ, ਕੋਈ ਨਹੀਂ, ਤੁਸੀਂ ਵੀ ਨਾਲ ਆਓ, ਜ਼ਿੰਮੇਵਾਰ ਸੱਜਣ ਜਿਹੜੇ ਨੇ। ਹਾਂਜੀ ਹਾਂਜੀ ਜੀ, ਉਹਨਾਂ ਦਾ ਜਿਹੜੀ ਸੇਵਾ ਆ ਵੀਰ ਵਾਲੀ, ਉਹ ਮੈਂ ਚਾਹਾਂਗਾ ਵੀਰ ਨੂੰ, ਵੀਰ ਇਧਰ ਆ। ਹਾਂਜੀ, 11,000 ਰੁਪਈਆ ਆ ਸੇਵਾ ਆ ਜੀ, ਪ੍ਰਮਾਤਮਾ ਕਿਰਪਾ ਕਰੇ। ਆ ਪਿੰਡ ਦੇ ਵੈਸੇ ਜਿਹੜੇ ਗ੍ਰੰਥੀ ਸਿੰਘ ਹੁੰਦੇ ਨੇ, ਇੱਕ ਮੈਂ ਬੇਨਤੀ ਕਰਦਿਆਂ, ਉਹਨਾਂ ਨੇ ਵੀ ਪਿੰਡ ਦੇ ਵਿੱਚੋਂ ਉਗਰਾਹੀਆਂ ਕਰਨੀਆਂ ਹੁੰਦੀਆਂ, ਪਰ ਜਦੋਂ ਬਰਬਾਦੀ ਹੋ ਜਾਂਦੀ ਹੈ, ਤਬਾਹੀ ਹੋ ਜਾਂਦੀ ਹੈ, ਤੇ ਉਦੋਂ ਕੋਈ ਨਹੀਂ, ਬਾਅਦ ਚ ਕਰਦੇ ਆ। ਜਦੋਂ ਤਬਾਹੀ ਹੋ ਜਾਂਦੀ ਹੈ ਤੇ ਗ੍ਰੰਥੀ ਸਿੰਘ ਵੀ ਕਿਤੇ ਨਾ ਕਿਤੇ ਨਾ ਮੁੜ ਕੇ ਕਿਸੇ ਘਰ ਦੇ ਵਿੱਚੋਂ ਉਗਰਾਹੀ ਕਰਨੀ ਉਹਨਾਂ ਨੂੰ ਔਖੀ ਹੋ ਜਾਂਦੀ ਹੈ। ਗਿਆਨੀ ਜੀ, ਗੁਰੂ ਕਿਰਪਾ ਕਰੇ, ਆਪ ਜੀ ਦਾ ਕਾਰਜ ਵੀ ਕਰਵਾਵਾਂਗੇ। ਸੰਗਤਾਂ ਸਾਡੇ ਕੋਲ ਹੋਰ ਵੀ ਬੜੀਆਂ ਆ ਰਹੀਆਂ ਨੇ। ਅਸੀਂ ਚਾਹਾਂਗੇ ਵੀ ਸਾਡੇ ਜਿਹੜੇ ਗ੍ਰੰਥੀ ਸਿੰਘ ਨੇ ਉਹ ਸੁਖਾਲੇ ਹੋਣ। ਰਾਸ਼ਨ ਕਿੰਨਾ ਚਾਹੀਦਾ, ਸਾਡੇ ਕੋਲੇ ਬਹੁਤ ਪਿਆ ਆ, ਤੁਸੀਂ ਗਿਆਨੀ ਜੀ ਦੱਸ ਦਿਆ ਜੇ, ਤੁਹਾਡੀ ਸੇਵਾ 'ਚ ਹਾਜ਼ਰ ਕਰ ਦਿਆਂਗੇ। ਤੇ ਅਕਾਲ ਚੈਨਲ ਦਾ ਵੀ ਧੰਨਵਾਦ, ਭੋਜੋਵਾਲੀ ਵਾਲੀ ਸੰਗਤ ਦਾ ਧੰਨਵਾਦ, ਸਭਨਾਂ ਦਾ ਧੰਨਵਾਦ ਕਰਦਾ ਹੋਇਆ ਫਤਿਹ ਦੀ ਸਾਂਝ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਕੋ, ਹੜ੍ਹ ਪ੍ਰਭਾਵਿਤ ਏਰੀਏ ਦੇ ਵਿੱਚ ਹਾਂ, ਪਿੰਡ ਰਾਜੀ ਸਭਰਾ, ਜਿੱਥੇ ਸੰਗਤਾਂ ਨੇ ਅੱਜ ਸਾਡੇ ਤੇ ਵਿਸ਼ਵਾਸ ਕੀਤਾ। ਮੈਂ ਸੱਚੇ ਪਾਤਸ਼ਾਹ, ਮੈਂ ਚਾਹਾਂਗਾ ਗੁੰਬਦ ਵਾਲੇ ਪਾਸੇ, ਇਧਰ ਗੁਰਦੁਆਰਾ ਸਾਹਿਬ ਵਾਲੇ ਪਾਸੇ ਕੈਮਰੇ ਜ਼ਰੂਰ ਕਰੋ। ਸੱਚੇ ਪਾਤਸ਼ਾਹ ਦੇ ਸਿਰ ਤੇ ਹੱਥ ਰੱਖਿਆ, ਇੱਕ ਛੋਟੀ ਜਿਹੀ ਵੀਡੀਓ ਪਾਈ ਸੀ ਤੇ ਉਸ ਵੀਡੀਓ ਦੇ ਸਦਕਾ ਸੰਗਤ ਲੱਭਦੀ ਲਭਾਉਂਦੀ ਆਪਣੇ ਆਪ ਪਿੰਡਾਂ ਦੇ ਵਿੱਚ ਸਾਡੇ ਕੋਲ ਆ ਰਹੀ ਹੈ। ਬਹੁਤ ਬਹੁਤ ਇਹਨਾਂ ਸਾਰੇ ਵੀਰਾਂ ਦਾ ਧੰਨਵਾਦੀ ਹਾਂ। ਦੁਆਬੀਏ ਵੀਰ ਵੀ ਸਾਡੇ ਕੋਲ ਬੜੀ ਛੇਤੀ ਪਹੁੰਚ ਰਹੇ ਨੇ, ਵੱਡਾ ਕੈਂਟ ਉਹ ਲੈ ਕੇ ਆਪਣਾ ਟੈਂਕਰ, ਤੇ ਪ੍ਰਮਾਤਮਾ ਕਿਰਪਾ ਕਰੇਗਾ, ਆਪਣੇ ਕੋਲ ਤੇਲ ਆ ਜਾਣਾ ਹੈ। ਤੇ ਇਹ ਵੀਰ ਨੇ ਦਲਜਿੰਦਰ ਸਿੰਘ, ਦਲਜਿੰਦਰ ਸਿੰਘ ਨੇ ਮਾਛੀਵਾੜੇ ਤੋਂ। ਇਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਵੀ ਨਾ ਰਾਸ਼ਨ ਦੀ ਬਥੇਰੀ ਸੇਵਾ ਕੀਤੀ ਹੈ, ਪਰ ਵੀਰ ਕਹਿੰਦੇ ਵੀ ਪਤਾ ਨਹੀਂ ਕਿਉਂ ਮੈਨੂੰ ਇੰਜ ਲੱਗਦਾ ਵੀ ਮੈਂ ਵੀ ਆਪਣਾ ਯੋਗਦਾਨ ਪਾਈ ਜਾਵਾਂ ਜਾਂਦੇ ਜਾਂਦੇ, ਤੇ 40 ਲੀਟਰ ਦੀ ਆਪਣੇ ਡੀਜ਼ਲ ਦੀ ਸੇਵਾ ਇਹਨਾਂ ਵੀਰਾਂ ਨੇ ਸਾਡੇ ਨਾਲ ਇੱਥੇ ਕੀਤੀ ਹੈ। ਬਹੁਤ ਬਹੁਤ ਇਹਨਾਂ ਦੇ ਧੰਨਵਾਦੀ ਹਾਂ। ਤੁਹਾਡੀ ਬੂੰਦ ਬੂੰਦ ਦੇ ਨਾਲ ਅਸੀਂ ਇੱਥੇ ਸਾਗਰ ਭਰ ਦੇਣਾ, ਬਸ ਗੁਰੂ ਕਿਰਪਾ ਕਰੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਕੋ, ਹੜ੍ਹ ਪ੍ਰਭਾਵਿਤ ਏਰੀਏ ਆਰਜੀ ਸਭਰਾ ਦੇ ਵਿੱਚ ਆ ਤੇ ਮੈਂ ਦੱਸ ਦੇਣਾ ਚਾਹੁੰਦਾ ਕਿ ਆ ਪਿੰਡ ਵਾਲੇ ਵੀ ਸਾਡੇ ਨਾਲ ਨੇ, ਹੋਰ ਵੀ ਸਹਿਯੋਗੀ ਸੱਜਣ ਨਾਲ ਨੇ। ਮਿੱਤਰੋ, ਗੱਲਾਂ ਨਾ ਕਰੋ ਮੇਰੇ ਭਰਾ, ਮਾੜਾ ਜਿਹਾ ਧਿਆਨ ਕਰ ਲਓ। ਤੇ ਸਾਰੀ ਸੰਗਤ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਤੁਹਾਡੇ ਕਰਮ ਚੰਗੇ ਆ ਵੀ ਆਪਾਂ ਨੂੰ ਬੜਾ ਸਾਥ ਮਿਲਦਾ ਪਿਆ। ਮੈਂ ਚਾਹਾਂਗਾ ਭਾਈ ਸੁਖਜੀਤ ਸਿੰਘ ਖੋਸਾ ਜੀ ਵੀ ਨਾਲ ਆ ਜਾਣ। ਤੇ ਦੇਖੋ ਕਿੱਡਾ ਵੱਡਾ ਪ੍ਰਮਾਤਮਾ ਨੇ ਕਿਰਪਾ ਕੀਤੀ ਹੈ, ਇੱਕ ਵਿਸ਼ਵਾਸ ਤੇ ਭਰੋਸਾ ਬਣਿਆ ਹੈ। ਪੜ੍ਹਦੇ ਹੋਏ ਬੱਚੇ ਜਿਹੜੇ ਪੜ੍ਹਨ ਦੇ ਲਈ ਵਿਦੇਸ਼ ਗਏ ਨੇ, ਇਹਨਾਂ ਦੇ ਨਾਮ ਨੇ ਜੀ ਵੀਰਾਂ ਦੇ ਅੰਗਦਪ੍ਰੀਤ ਸਿੰਘ ਤੇ ਹਰਪ੍ਰੀਤ ਸਿੰਘ, ਗਏ ਨੇ ਪੜ੍ਹਨ ਦੇ ਲਈ। ਕਹਿੰਦੇ ਜੀ 100-100 ਲੀਟਰ ਸਾਡੇ ਵੱਲੋਂ ਵੀ ਮਖੂ ਜੀ ਅਨਾਉਂਸ ਕਰ ਦਿਓ। ਬਹੁਤ ਬਹੁਤ ਇਹਨਾਂ ਵੀਰਾਂ ਦਾ ਧੰਨਵਾਦੀ ਹਾਂ। 200 ਲੀਟਰ ਤੇਲ ਅੰਗਦਪ੍ਰੀਤ ਸਿੰਘ ਤੇ ਹਰਪ੍ਰੀਤ ਸਿੰਘ ਵੱਲੋਂ ਸਾਡੇ ਕੋਲੇ ਪਹੁੰਚਿਆ ਤੇ 50,000 ਰੁਪਈਆ ਸਾਡੇ, ਕੀ ਨਾਮ ਹੈ ਵੀਰਾਂ ਦਾ?
ਕੰਵਰਜੀਤ ਸਿੰਘ ਜਵੰਦਾ ਸਾਹਿਬ, ਜਿਹੜੇ ਬਰੈਂਪਟਨ ਕੈਨੇਡਾ ਤੋਂ ਨੇ ਤੇ ਰਾਏਕੋਟ ਬਸੀਆਂ ਤੋਂ ਨੇ, ਉਹਨਾਂ ਨੇ 50,000 ਰੁਪਈਆ ਡੀਜ਼ਲ ਵਾਸਤੇ ਇਹ ਸੇਵਾ ਭੇਜੀ ਉਹਨਾਂ ਨੇ।
ਸੰਗਤ ਜੀ, ਜੋ ਵੀ ਕਿਸੇ ਦਾ ਸਹਿਯੋਗ ਆ ਰਿਹਾ, ਅਸੀਂ ਨਾਲ ਦੀ ਨਾਲ ਅਨਾਉਂਸ ਤਾਂ ਕਰਦੇ ਪਏ ਹਾਂ ਕਿ ਅਨਾਉਂਸ ਕਰਨ ਤੋਂ ਬਾਅਦ ਅਕਾਊਂਟ ਦੇ ਵਿੱਚ ਜਮ੍ਹਾਂ ਹੁੰਦਾ ਆ, ਤਾਂ ਕਿ ਸਾਰੇ ਰਿਕਾਰਡ ਸਾਡੇ ਹੋਣ। ਉਹ ਜਿਹੜਾ ਜਮ੍ਹਾਂ ਹੋਇਆ ਪੈਟਰੋਲ ਪੰਪ ਤੇ ਹੀ ਜਾਣਾ ਆ, ਉਸ ਤੋਂ ਇਲਾਵਾ ਕਿਸੇ ਹੋਰ ਪਾਸੇ ਨਹੀਂ ਉਹ ਜਾਣਾ। ਸਾਡਾ ਇਹ ਵਿਸ਼ਵਾਸ ਜਿਹੜਾ ਆ, ਅਸੀਂ ਵੀ ਚਾਹੁੰਦੇ ਹਾਂ ਇਸੇ ਪ੍ਰਕਾਰ ਪ੍ਰਮਾਤਮਾ ਕਿਰਪਾ ਕਰੇ, ਬਣਿਆ ਰਵੇ। ਤੇ 50,000 ਦੀ ਸੇਵਾ ਵੀਰਾਂ ਨੇ ਨਾਮ ਲਿਆ ਤੇ 200 ਲੀਟਰ ਦੀ ਸੇਵਾ ਜਿਹੜੀ ਸਾਡੇ ਕੋਲੋਂ ਉਹ ਲਈ ਹੈ, ਉਹ ਪੜ੍ਹਨ ਗਏ ਬੱਚਿਆਂ ਨੇ। ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।